ਪੈਸੇ ਫੜਾਓ।
4000।
ਚੱਲ ਪਰਾਂ ਤੁਸੀਂ 4500 ਲਾ ਗਏ ਯਾਰ। ਉਹ ਚੱਲ ਰੇ, ਕੋਈ ਕਾਲਾ ਮੇਮਣਾ ਹੈਗਾ? ਕਾਲਾ ਮੇਮਣਾ ਵੀ ਹੈਗਾ? ਉਰੇ ਕੁੜੀਏ।
ਹੋਰ ਹੋਣਾ ਬਾਬੇ ਤੇ ਚਾੜ।
ਮਾਤਾ ਕਿੰਨੇ ਯਾਰ? ਮੈਂ ਕਿਹਾ ਸੀ ਹੋ ਗਈ ਜਾਂਦੀ ਹੈ। ਹੋਰ ਫਿਰ
6000 ਦਾ ਮੇਮਣਾ ਵੇਚਦੇ ਜੀ ਛੋਟਾ ਜਿਹਾ।
ਉਧਰੋਂ
ਹੈਂ
ਮੇਮਣਾ ਮਿਲਦਾ ਬਈ 6000 ਦਾ, ਇਹਦਾ ਬੱਕਰਾ ਪਲਿਆ ਪਲਾਇਆ।
ਉਹ ਲੈ ਲਈਏ ਬਾਈ, ਲੈ ਲਈਏ।
ਇਹਦਾ ਮੀਟ ਦੇ ਹਿਸਾਬ ਨਾਲ ਵੀ ਨਹੀਂ ਪੈਸੇ ਲਾਉਂਦੇ। ਇਹ ਤਾਂ ਮੀਟ ਦੇ ਹਿਸਾਬ ਨਾਲ ਵੀ ਨਹੀਂ ਪੈਸੇ ਲਾ ਰਹੇ।
ਉਹ ਬੁੜੀ ਫੋਨ ਨਹੀਂ ਖੜਾ ਛੱਡਦੀ।
ਉਹ ਵੀਰੇ, ਮੀਟ ਦੇ ਵੀ ਨਹੀਂ ਪੈਸੇ ਲਾ ਰਿਹਾ ਤੂੰ।
ਲੈ ਪੁੱਛ ਗਿਆ।
ਉਹ ਕੋਈ ਗੱਲ ਨਹੀਂ ਫਿਰ ਯਾਰ, ਹਟਦਾ ਜਾ ਕਰ।
ਜਿਹੜੇ ਹਿਸਾਬ ਨਾਲ 6000 ਰੁਪਏ ਲਾ ਰਿਹਾ।
ਮੈਂ ਲਿਆਵਾਂ ਕਿਤੇ ਤੂੰ ਲਵੇ।
ਮਾਤਾ ਦਾ ਫੋਨ ਤੇ ਗੜੀ ਹੈ।
ਲੈ
ਪੁੱਛ ਰਿਹਾ ਨੀ ਮਾਤਾ ਦਾ ਲੈਣਾ ਗਾ।
ਅੱਛਾ
ਕਿੰਨੇ ਕੁ ਵਜਨ ਦਾ?
ਲੈ ਦੱਸ ਓਏ ਕਿੰਨੇ ਬਾਜਾਂ ਦਾ ਸੋਨੀ।
ਹੈਗਾ 10 ਕਿਲੋ ਦਾ, 10 ਕਿਲੋ ਦਾ ਹੈਗਾ, 10 ਕਿਲੋ ਮੀਟ ਹੈਗਾ ਵਿੱਚ।
10 ਕਿਲੋ ਦਾ।
ਭਾਰ ਤਾਂ ਸਾਰਾ ਵੱਧ ਆ।
ਐ ਤਾਂ 20 ਕਿਲੋ ਹੈਗਾ, 20 ਕਿਲੋ ਦਾ ਆਂਦਾ।
ਭਾਰ ਦੱਸ ਕਿੰਨਾ ਭਾਰ ਆ?
ਪਾਰ ਹੋਊਗਾ ਵੀਰੇ ਇਹਦੇ ਚ
20 ਤੋਂ ਵੀ 22 ਦਾ ਹੋਊਗਾ।
ਹਾਂ 10 ਕਿਲੋ ਮੀਟ ਹੈਗਾ।
25 ਕਿਲੋ ਆਏ, 25 ਕਿਲੋ।
ਹਾਂ,
20 22 ਕਿਲੋ।
20 ਤੋਂ ਵੀ 23 24 ਕਿਲੋ ਦਾ ਹੋਊਗਾ ਗੋਸ਼ਤ ਸਾਰਾ ਭਰਮਾ ਸਾਰਾ
ਹੋ ਹੋ
ਚੱਲ ਫਿਰ।
ਸਾਦਾ ਮਹਿੰਗਾ ਹੈ ਕਿਉਂ
ਹੋਰ ਹੁਣ ਆ ਇਹਨੂੰ ਕਰੀ ਨੂੰ ਥੋੜਾ ਜਿਹਾ
ਚੱਲ ਆਪਣੇ ਵਾਲਾ ਲਿਆ, ਉਹ ਆਪਣੇ ਵਾਲਾ ਲਿਆ।
ਹੈਗਾ ਯਾਰ, ਕਿਲੋ ਗੋਸ਼ਤ ਨੇ 18 ਕਿਲੋ
ਹੈਗਾ ਹੈਗਾ।
ਇਹਦਾ ਗੋਸ਼ਤ ਦੇ ਵੀ ਨਹੀਂ ਪੈਸੇ ਲਾ ਰਹੇ।
ਚਲੋ ਇਹ ਨਹੀਂ ਬਣਦੀ ਗੱਲ।
6000 ਰੁਪਇਆ
ਮੁੰਡਾ ਮਨਪ੍ਰੀਤ ਆ।
ਬਾ ਠੀਕ ਆ, ਆ ਜਾ।
ਹੋਰ ਹੋਣਾ ਬਾਬੇ ਤੇ ਚਾੜ।
ਮਾਤਾ ਕਿੰਨੇ ਯਾਰ?
ਆਹ ਦਵਾ ਦੇ ਉਹਦਾ, ਨਾਲੇ ਭਾਰੀ ਆ ਬੱਕਰਾ। ਆ ਇਹਨਾਂ ਤੋਂ ਦਵਾ ਦੇ ਮੁੰਡਿਆਂ ਤੋਂ। ਸਹੀ ਮੁੱਲ ਕਰਿਓ ਬਈ ਮੁੰਡਿਓ।
ਹੁਣ ਇਹਦਾ ਦੇਣਾ ਪਊ ਤੁਹਾਨੂੰ ਭਾਈ। ਓਏ ਆ ਕੁੜੀ ਉਰੇ ਆ। ਲਓ ਭਾਈ ਪੈਸੇ ਫੜਾਓ।
ਕੋਈ ਨਾ, ਮੈਂ ਖੜਾ, ਦੱਸ। 4000।
ਯਾਰ ਯਾਰ
ਚੱਲ ਪਰਾਂ ਤੁਸੀਂ 4500 ਲਾ ਗਏ ਯਾਰ। ਐ ਨਹੀਂ ਯਾਰ, ਨਾ ਨਾ ਰਹਿਣ ਦੇ
ਯਾਰ ਐਂ ਕਾ ਤੂੰ ਲੱਗਣਾ
ਲੱਗਣਾ ਨੀ ਵੀਰੇ ਐਵੇਂ ਨੀ।
ਫਿਰ। ਬਣਾ ਤੁਸੀਂ
ਇਹ ਤਾਂ ਤੇਰੇ ਖਾਤੇ ਜਾਊਗਾ, ਮੇਰੇ ਖਾਤੇ ਤਾਂ ਜਾਣਾ ਨਹੀਂ।
ਖੜ ਜਾ, ਬਣਾ ਤੁਸੀਂ 4500 ਤੁਸੀਂ ਲਾ ਗਏ ਯਾਰ।
ਕਿੱਥੇ ਚੜ ਕੇ ਆਉਣਾ ਬਈ? ਕਿੱਥੇ ਚੜ ਕੇ ਆਉਣਾ? ਮਾਤਾ ਦੇ ਕਿ ਬਾਬੇ ਦੇ? ਬਾਬੇ ਦੇ।
ਪੀਰ ਨਗਾਹੇ।
ਅੱਛਾ ਨਿਗਾਹੇ
ਪਹਿਲਾਂ 4500 ਤੁਸੀਂ ਲਾ ਗਏ
ਕਿਤੇ ਮਲੇ ਕੋਲੇ, ਮਲੇ ਕੋਲੇ ਜਾ ਕੇ ਆਉਣਾ।
ਨਿਗਾਹੇ
ਇਹ ਕਿੱਥੇ ਨਗਾਹੇ ਨੇ?
ਇੱਧਰ
ਨਿਗਾਹ ਪੀਰ ਕਿਹੜਾ ਗਾ ਮੇਮਣਾ ਕਿਹੜਾ? 4000 ਕੇ ਉਹ ਤੇ।
ਉਹ ਪਰਲਾ ਮੰਗਦੇ ਨੇ,
ਅੱਛਾ
ਬਸ ਫਿਰ ਹੋਰ ਤਾਂ ਹੁਣ ਤੂੰ ਹੋਤੀ ਵੱਸ ਦੀ ਗੱਲ ਆ ਸੁੱਖੀ, ਮੇਰੇ ਵੱਸ ਦੀ ਗੱਲ ਨਹੀਂ ਹੈਗੀ।
ਕਾਲਾ ਮੰਗਦੇ ਨੇ।
ਰੱਸੀ ਤਾਂ ਨਹੀਂ ਖੋਲ ਕੇ ਲਾਉਂਗੇ ਜੀ?
ਸਾਰਾ ਕੁਝ ਹੀ ਦੇਵਾਂਗੇ ਭਾਈ।
ਨਹੀਂ, ਰੱਸੀ ਕੱਢ ਕੇ ਦੇਣਗੇ।
ਨਹੀਂ ਫਿਰ ਹੁਣ ਤੁਸੀਂ ਇਹ ਦੇਖਿਓ ਹੁਣ ਸੁੱਖੀ, ਮੇਰੇ ਵੱਸ ਦੀ ਗੱਲ ਨਹੀਂ ਹੈਗੀ ਬੱਕਰੇ ਦੀ।
ਦੱਸੋ ਫਿਰ 4000।
ਕਿਆ ਦਾ ਹੁੰਦੇ ਬਈ ਯਾਰ ਇਹ।
ਕਿੰਨ
ਤੁਸੀਂ ਪਹਿਲਾਂ 4500 ਤੁਸੀਂ ਲਾ ਕੇ ਗਏ ਹੋ।
4500 ਨਹੀਂ, ਉਹ ਤਾਂ ਬਹੂ ਨੇ ਕਹਿਤਾ 4500 ਜੇ ਤਾਂ 4000 ਦਾ।
ਫੇਰ ਕੋਈ ਗੱਲ ਨਹੀਂ, ਮੈਂ ਤਾਂ ਫੇਰ ਤੇ ਕਰ ਦਿੰਦਾ। ਇਹ ਗੁੱਸਾ ਗੱਲ ਕਰਦਾ ਇਹ।
ਫਿਰ ਐਂ ਕਰ ਯਾਰ, 4200 ਰੁਪਏ ਲੈ ਲੈਂਦੇ
ਲੈ
ਉਹ ਮੈਂ ਮੇਰਾ ਨਹੀਂ ਹੈਗਾ, ਮੈਂ ਦਲਾਲ ਆ, ਮੈਂ ਉਹਦਾ 200 ਲਾਉਂਗਾ ਉਹਦਾ ਕਰਾਈ ਦਾ। ਮਤਲਬ ਮੈਂ ਇਹਨਾਂ ਦਾ ਨਹੀਂ ਬਣਾ ਤਾਂ।
ਕੌਣ ਹੈ?
ਜੇ ਤੁਹਾਨੂੰ ਲੈਣਾ ਲੈ ਜਾਓ, ਨਹੀਂ ਬਈ ਨਹੀਂ ਨਾ ਸੀ।
ਚਲਾ ਜਾ ਫਿਰ।
ਕੋਈ ਚੰਗੜ ਚੰਗੜ ਲੈ ਲਓ, ਦੁੱਧ ਚੰਗਾ ਹੋਵੇ ਮਿਲੇ ਨਾ 4000 ਦਾ।
ਉਹ ਚੜਨਾ ਨਹੀਂ ਵੀਰੇ।
ਫਿਰ ਇਹਦਾ ਯਾਰ ਪੈਸੇ ਲਾ ਕੇ ਮਿਲੂ।
ਬਸ ਵੀਰੇ, ਉਹ ਫਿਰ ਪੈਸੇ ਲਾ ਕੇ ਮਿਲੂ ਉਹ ਜਿਹਾ ਕਿ ਨਹੀਂ?
ਦੱਸ ਰਿਹਾ ਗਿਣਦਾ ਫੜ ਲਾ ਹੁਣ।
ਉਹ ਫੜ ਲੈ ਯਾਰ, ਉਹ ਫੜ ਲਾ ਪਊ ਰਕਮ ਜੇ ਮੈਂ ਹਜ਼ਾਰਾਂ ਕਰਨਾ ਪਊਗੀ। 2 3 4 4200।
3 4300।
ਲੈ ਫੜ 5000।
ਹਟ ਜਾ ਹੁਣ ਕੀ ਗੱਲ ਆ ਹੁਣ ਕਿੰਨੇ?
ਮੈਂ ਤਾਂ ਤੈਨੂੰ ਹੋਰ ਨੇ
ਉਹ ਮੈਂ ਤਾਂ ਉਹਨਾਂ ਦੇ ਪੈਸੇ ਨੇ, ਮੇਰੇ ਕਿਹੜਾ ਪੈਸੇ ਨੇ ਯਾਰ ਇਹ?
ਮੈਂ ਦੇਣੇ ਨੇ ਮੈਂ।
ਉਹ ਦੇ ਦਿਓ ਵਿਚਾਰੇ ਗਰੀਬ ਬੰਦੇ ਨਾ, ਦੇ ਦਿਓ।
ਅਸੀਂ ਕਿੱਥੇ ਜਾਵਾਂਗੇ ਦੇ ਕੇ?
ਕੋਈ ਨੀ ਫੜਾ ਦਿਓ।
ਤੂੰ ਤਾਂ ਨਿਆਣਾ ਯਾਰ।
ਹੈਂ?
ਇਹ ਤੂੰ ਹੀ ਲੈ ਜਾ, ਗਰੀਬ ਹੋਵੇ ਕਿ ਚੱਕਰ ਨਹੀਂ ਕੋਈ
ਉਹ ਫੜ ਜਾ।
ਕੋਈ ਚੱਕਰ ਨਹੀਂ ਯਾਰ।
ਇੰਨਾ 100 ਬੱਕਰੇ
ਉਹ ਕੱਢ ਪੈਸੇ ਥੋੜੇ ਯਾਰ।
ਐ ਖਤਮ ਹੋ ਗਿਆ।
ਚੱਲ 200 ਹੋਰ ਦੇ ਦੇ ਮੈਨੂੰ। ਠੀਕ ਅੰਕਲ, ਹੁਣ ਠੀਕ ਆ, ਤੁਸੀਂ ਆ ਕੇ 200 ਰੁਪਏ ਹੋਰ ਦੇ ਦੇ।
ਉਹ ਕੱਢ ਯਾਰ। ਕੰਨੇ ਦਾ ਪੈਸੇ ਕਿੰਨੇ ਹੋਰੇ ਕਮਲੇ ਉਹ ਕਰੀ ਜਾਂਦੇ ਆ।
ਐ ਤਾਂ ਹੀ ਬਹੁਤ ਐ ਤਾਂ ਲੱਖ 1.5 ਲੱਖ ਰੁਪਏ ਬਣਨ, ਵੈਸੇ ਜੀ ਗੱਲ ਨਹੀਂ।
ਲੈ ਫੜੋ ਜੀ, ਆਇਆ ਓਏ।
ਹਾਂ, ਫੜੋ ਉਹਦੇ ਬਾਈ ਯਾਰ।
ਲੈ ਹੁਣ ਗਣ ਲਾ ਪੈਸੇ।
ਨਹੀਂ ਵੀਰੇ, ਕੀ ਫਾਇਦਾ ਚਾਚਾ?
ਉਹ ਗਣ ਲਾ ਪੈਸੇ ਹੁਣ ਤਾਂ ਫੜੋ।
4500 ਕਿਹੜਾ ਛੇਲੇ ਦੇ ਤੂੰ ਵੀ ਉਹ ਜਵਾਕਾਂ ਨੇ ਕਹਿਣਾ ਲਗਾ।
ਉਹ ਗਰੀਬ ਨੇ ਵਿਚਾਰੇ ਕਿਉਂ ਯਾਰ?
ਪਹਿਲੀ ਵਾਰ ਆਇਆ ਮੰਡੀ ਮੈਂ, ਕਿਤੇ ਮਾਰਜੀ ਦਵਾ ਦੇ।
ਉਹ 200 ਹੋ ਦੇ ਕੁੜੀ।
ਇਹ ਨਹੀਂ ਮਿਲਦਾ,
ਨਹੀਂ, ਹੋਰ ਨਹੀਂ, ਹੋਰ
ਉਹ ਖਰਚਾ ਕਿਉਂ ਉਹ ਕਰਦੇ ਹੁਣ?
ਉਹ ਚਾਚਾ ਜਾਣ ਦੇ ਯਾਰ, ਆਪਾਂ ਵੇਚਣਾ ਹੀ ਨਹੀਂ।
ਚਲ ਰਹਿਣ ਦੇ ਫਿਰ ਚਾਚਾ, ਜਦੋਂ ਬਣਦੀ ਨਹੀਂ ਉਹ ਇਹਨਾਂ ਨਾਲ ਪੈਸੇ
ਲੱਭ ਜਾ ਕੇ ਪੈਸੇ ਗਣ ਲਓ ਬਸ।
ਤੈਨੂੰ ਹੀਲੇ ਨੇ ਘਾਟ ਨੇ, ਆਪਾਂ ਨੂੰ ਗਾਹਕ ਦੀ ਘਾਟ ਨਹੀਂ ਹੋਊ।
ਚੱਲ ਛੱਡੋ ਭਰਾ ਜੋ ਰੇਟ ਹੀ ਨਹੀਂ ਬਣ ਰਿਹਾ।
ਇਹ ਨਹੀਂ ਬਣਿਆ ਸੌਦਾ ਹੁਣ।
ਹੋਇਆ ਦੇ ਦੋ। ਉਹ ਚਰਨੇ ਕੋਈ ਕਾਲਾ ਮੇਮਣਾ ਹੈਗਾ? ਕਾਲਾ ਮੇਮਣਾ ਵੀ ਹੈਗਾ? ਓਰੇ ਕੁੜੀਏ, ਓਰੇ ਅੱਜ ਹੈ ਤੇਰਾ।
ਹਾਂ, ਉਹਦੇ ਲਵੇ ਸਦੀਕ, ਅੱਜ ਤੇ ਇੱਥੋਂ ਗੱਲ ਨਹੀਂ ਬਣਨੀ, ਦਬਾ ਦੇਣਾ ਤੂੰ।